ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਤਾਜੀ ਸੂਈ ਆ, ਬੱਚਾ ਆ ਗਿਆ ਮਗਰ ਵੱਛੀ, ਐਰ ਸੈਰ ਬਰੀਡ ਆ, ਤੇ ਇੱਕ ਬਈ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂਜੀ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਜੀ।
ਠੀਕ ਆ।
ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਇਰਫਾਨ ਖਾਨ, ਪਿੰਡ ਸੁਖਨੰਦ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਚੀਦਾ, ਇੱਧਰ ਆਪਣਾ ਬਰਗਾੜੀ ਸ਼ਹਿਰ ਹੈਗਾ, ਬਾਜਾਖਾਨਾ ਸ਼ਹਿਰ ਤੇ ਭਗਤਾ ਭਾਈ ਨੇੜੇ ਆਪਣੇ।
ਠੀਕ ਆ। ਨੇੜੇ ਰਹਿ ਜਾਂਦਾ ਹਨਾ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ।
9876043858 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ, 6 ਦੰਦ ਆ ਬਾਈ ਮੂੰਹ ਦੀ।
ਮੂੰਹੋਂ ਛੇ ਦੰਦ, ਦੂਜਾ ਸੂਆ।
ਹਾਂਜੀ ਬਾਈ।
ਕਦੋਂ ਸੂਈ ਆ ਬਾਈ ਇਹ?
ਇਹ ਤੜਕੇ 4 ਵਜੇ ਸੂਈ ਆ, ਜੇਰ ਜੂਰ ਦੀ ਗਾਰੰਟੀ ਆ ਫੁੱਲ ਬਾਈ। ਤੇ ਤੜਕੇ 4 4.5 ਕਿਲੋ ਬੌਲਾ ਕੱਢਿਆ ਬੱਚੇ ਨੂੰ ਪਿਆ ਕੇ ਗਾਂ ਦਾ।
ਠੀਕ ਹੈ ਬਾਈ। ਠੀਕ ਆ। ਤੇ ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ?
ਹਾਂਜੀ ਬਾਈ। ਰਿਕਾਰਡ ਬਾਈ ਪਹਿਲਣ ਦਾ 24 25 ਕਿਲੋ ਤੋਂ ਦਿੱਤਾ ਵਾ।
ਐਤਕੀ ਕਿੰਨੀ ਉਮੀਦ?
ਐਤਕੀ ਪਲੱਸ ਕੱਢੂ ਬਾਈ।
ਠੀਕ ਆ।
ਹਾਂਜੀ ਬਾਈ।
ਬੱਚਾ ਵੱਛੀ ਆ ਗਈ ਮਗਰ?
ਮਗਰ ਵੱਛੀ ਹੈਗੀ, ਵੱਛੀ ਬਹੁਤ ਪਿਆਰੀ ਹੈ ਬਾਈ।
ਮੈਂ ਕਹਿਣਾ ਕਿਆ ਬਾਤ ਆ, ਬੜੀ ਕੁਆਲਿਟੀ ਆ ਨਾ ਬੱਚੇ ਦੀ।
ਹਾਂਜੀ ਬਾਈ, ਬਾਹਲੀ ਕੁਆਲਿਟੀ ਹੈ ਬਾਈ ਜਿੰਨੀ ਕਹਦੇ। ਬੈੜ ਵੀ ਬਹੁਤ ਚੰਗੀ ਹੈ, ਕੋਈ ਛੋਟੀ ਮੰਨ ਕੇ ਨਾ ਆਵੇ, ਫੁੱਲ ਵੱਡੀ ਹੈ, ਰੰਗ ਰੂੰਗ ਬਹੁਤ ਚੰਗਾ ਬੈੜ ਦਾ।
ਸਹੀ ਗੱਲ ਆ ਬਾਈ। ਬਾਈ ਮੈਂ ਕਹਿਣਾ ਵੱਡੀ ਬੁੱਢੀ ਦੇ ਲੈਪ ਵਜਨ ਚੈੱਕ, ਕੱਦ ਦੀ ਚੈੱਕ ਕਰਾ ਬਾਈ ਖੜੀ।
ਕੱਦ ਬਾਈ ਫੁੱਲ ਆ, ਜਿੱਡਾ ਕਹਦੇ ਉੱਡਾ ਕੱਦ ਆ ਯਾਰ। ਬਾਕੀ ਧਾਰਾਂ ਵੀ ਮਾਰ ਕੇ ਦਿਖਾ ਦਿੰਨੇ ਆਪਾਂ ਤੁਹਾਨੂੰ।
ਸਹੀ ਗੱਲ। ਠੀਕ ਆ। ਧਾਰਾਂ ਬਾਈ ਕਹਿੰਦਾ ਬਾਈ ਆਪਾਂ ਮਾਰ ਕੇ ਦਿਖਾ ਦਿੰਨੇ ਆਗੇ।
ਐ ਨਹੀਂ ਗੱਲ ਕੋਈ।
ਲੈ ਬਾਈ ਧਾਰਾਂ ਵੀ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾ ਦਿੰਨੇ ਆ। ਠੰਡੀ ਸੀਲ ਬਹੁਤ ਆ ਬਾਈ ਹਨਾ।
ਠੰਡੀ ਬਹੁਤ ਆ ਬਾਈ ਦੇਖ,
ਚਵਾਈ ਦੇਖੋ ਯਾਰ ਕਿੰਨੀ ਚੰਗੀ ਲੱਗਿਆ।
ਚੋਣ ਬਹੁਤ ਚੰਗਾ ਲੱਗਿਆ ਬੈੜ।
ਸਹੀ ਗੱਲ ਆ। ਬਾਕੀ ਥਣ ਨਹੀਂ ਮਿਲਦਾ ਹਨਾ ਇਹ ਜਿਹਾ।
ਨਹੀਂ ਮਿਲਦਾ ਬਾਈ, ਦੇਖ ਚੋਣ ਦੇਖੀ ਲੱਗਿਆ, ਕਿਲੋ ਕਿਲੋ ਦੀ ਧਾਰ ਆਉਂਦੀ
ਕਿਆ ਬਾਤ ਆ ਬਾਈ, ਬੜਾ ਚੰਗਾ ਚੋਣ।
ਬਾਕੀ ਸੀਲ ਠੰਡੀ ਫੁੱਲ, ਆਏ ਨਹੀਂ ਕਿਸੇ ਗੱਲ ਤੇ ਵੀ ਕੋਈ ਐ ਲੱਤ ਛਾੜ ਵਾਲੀ ਹੈ ਨਹੀਂ ਪੂਰਾ।
ਸਹੀ ਗੱਲ ਆ। ਲੈ ਥਣਾਂ ਦਾ ਸਾਈਜ਼ ਦੇਖੋ ਬਾਈ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ ਬੜੀਆਂ ਚੰਗੀਆਂ। ਬਾਕੀ ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ ਬਾਈ। ਲੈ ਥਣਾਂ ਦੀ ਕੁਆਲਿਟੀ ਦੇਖੋ, ਮੱਝ ਵਾਲਾ ਥਣ ਆ ਬਾਈ ਹਨਾ ਜਮਾ।
ਹਾਂਜੀ ਬਾਈ। ਹਾਂਜੀ ਬਾਈ, ਮੱਝ ਵਾਲੇ ਤੇ ਐ 2 ਮਿੰਟਾਂ ਚ ਚੋ ਕੇ ਬੰਦਾ ਉੱਠ ਕਰੂ, ਭਾਵੇਂ 5 ਸਾਲਾਂ ਦੇ ਜਵਾਕ ਨੂੰ ਬਾਦੀ ਥੱਲੇ। ਬਾਕੀ ਵੱਡੀ ਬੁੱਢੀ, ਵਜਨ ਵੁਜਨ ਬਹੁਤ ਆ, ਲਿੱਸੀ ਫਿੱਕੀ ਪੂਰਾ ਨਹੀਂ ਬਾਈ ਕਿਸੇ ਪਾਸੋਂ ਵੀ।
ਸਹੀ ਗੱਲ ਆ। ਕਿਆ ਬਾਤ ਆ ਬਾਈ। 5 ਫੁੱਟ ਤੋਂ ਤਾਂ ਕੱਦ ਉੱਤੇ ਹੋਊ ਨਾ।
ਹਾਂ ਬਾਈ ਹੋਊਗਾ ਉੱਤੋਂ ਜੀ।
ਸਹੀ ਗੱਲ ਆ ਬਾਈ, ਵੱਡੀ ਵੱਡੀ ਫੁੱਲ ਆ।
ਬਾਕੀ ਇਹ ਨਸਲ ਘੱਟ ਮਿਲਦੀ ਆ ਬਾਈ, ਨਾ ਗਰਮੀ ਮੰਨੇ ਨਾ ਠੰਡ 'ਚ ਵੀ ਮੰਨੇ ਬਾਈ, ਦੁੱਧ ਫੁੱਲ ਕੱਢਣਾ ਨੇ।
ਸਹੀ ਗੱਲ ਆ ਬਾਈ। ਐਰ ਸੈਰ ਬਰੀਡ ਆ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ, ਜਿਹੜੀ ਫੈਟ ਆ ਉਹ ਵੀ ਚੰਗੀ ਆਊ ਕਿ ਨਹੀਂ ਬਾਈ?
ਹਾਂਜੀ ਬਾਈ।
ਐ ਲਾ ਲਓ ਵੀ ਮੱਝ ਦਾ ਮੁਕਾਬਲਾ ਕਰਨ ਆਏ ਨੇ।
ਹਾਂਜੀ ਬਾਈ,
ਬਾਕੀ ਲੇਵੇ ਦੀ ਜਿਹੜੀ ਫਿਟਿੰਗ ਆ ਬਾਈ ਬਹੁਤ ਕਮਾਲ ਦੀ ਆ ਗਈ। ਇਹ ਜਿਹਾ ਲੇਵਾ ਨਹੀਂ ਮਿਲਦਾ।
ਥੋੜਾ ਬੱਚੇ ਦਾ ਕਰਦੀ ਆ ਬਾਈ।
ਥੋੜਾ ਬੱਚੇ ਦਾ ਬਾਈ ਜ਼ਰੂਰ ਕਰਦੀ ਆ, ਤਾਂ ਕਰਕੇ ਗਾਲ ਕਰਦੀ ਆ। ਬਾਕੀ ਹਵਾਨਾ ਜਿਹੜਾ ਆ ਗਿਆ ਕਰਮ ਵਾਲੀ ਦਾ ਫਿਕਸ ਜਿਹਾ ਹਵਾਨਾ ਆ ਗਿਆ, ਇਹ ਨਹੀਂ ਹੈਗਾ ਟੁੱਟਵੇਂ ਲੇਵੇ ਵਾਲੀ ਆ।
ਹਾਂਜੀ, ਬਾਕੀ ਚੋਈ ਵੀ ਆ ਬਾਈ, ਇਹ ਤਾਂ 2 ਘੰਟੇ ਹੋਏ ਚੋਈ ਨੂੰ, ਕਿ ਹੁਣੀ ਜੇਰ ਪਈ ਸੀਗੀ।
ਨਾੜਾ ਨੂੜਾ ਬਾਈ ਚੈੱਕ ਕਰੋ।
ਬਾਕੀ ਹਾਂ ਫੁੱਲ ਬਣ ਜਾਣੀ ਬਾਈ ਸ਼ਾਮ ਨੂੰ।
ਸ਼ਾਮ ਤੱਕ ਤਾਂ ਦੇਖਣ ਵਾਲੀ ਹੋਊ ਹਨਾ। ਸਹੀ ਗੱਲ ਆ। ਲੈ ਬਾਈ ਚੈੱਕ ਕਰੋ, ਲੈ ਕੁਆਲਿਟੀ ਦੇਖੋ ਪਹਿਲਾਂ ਤਾਂ ਅਡਰ ਦੀ ਬਹੁਤ ਸੋਹਣੀ ਕੁਆਲਿਟੀ ਆ ਗਈ। ਤੇ ਬਾਈ ਮੁੱਲ ਅੱਗੇ ਵੀ ਜਾਇਜ਼ ਹੀ ਹੁੰਦੇ ਤੇ ਮੁੱਲ ਅੱਜ ਕੀ ਰਹੂ ਇਹਦਾ?
ਮੁੱਲ ਬਾਈ 95,000 ਰੁਪਈਆ, 86,000 ਦੀ ਵੈੜ ਦੇਣੀ ਹੈ ਜੀ।
ਟੋਟਲੀ?
ਹਾਂਜੀ ਬਾਈ।
ਚੱਕੋ ਬਾਈ 86,000 ਰੁਪਏ ਦੀ।
ਮਗਰ ਬੱਚੀ ਬਹੁਤ ਚੰਗੀ ਹੈ ਬਾਈ ਯਾਰ, ਜਿੰਨੀ ਚੰਗੀ ਕਹਦੇ।
ਇੱਕ ਨਹੀਂ ਅੱਜ ਦੋ ਲੈ ਜਾਓਗੇ ਕਿ ਨਹੀਂ?
ਹਾਂ, ਗੁਲਾਬੀ ਕਿਸਾਨ ਲੱਗਿਆ ਮੁੱਠੀ ਮੁੱਠੀ ਦਾ ਬੱਚੀ ਨੂੰ ਵੀ ਬਾਈ ਯਾਰ।
ਸਹੀ ਗੱਲ ਹੈ ਲੈ।
ਬਾਕੀ ਰੰਗ ਰੁੰਗੇ ਮਿਲਦਾ ਨਹੀਂ ਯਾਰ ਸ਼ਹਿਰ ਬਾਈ। ਗਾਂ ਵੀ ਬਹੁਤ ਚੰਗੀ ਹੈ, ਵੈੜ ਬੱਚੀ ਵੀ ਬਹੁਤ ਚੰਗੀ ਹੈ ਮਗਰ।
ਸਹੀ ਗੱਲ ਆ। ਬੱਸੀ ਜੇ ਗੱਲ ਕਰੀਏ ਜਮਾ ਪਿਓਰ ਆ ਗਈ ਨਾ।
ਪਿਓਰ ਆ ਬਾਈ ਇਹ, ਪਿੰਕ ਨੋਜ਼ ਆਏ ਨਹੀਂ ਗੱਲ ਕਹਿਣ ਵਾਲੀ ਗੱਲ ਨਹੀਂ, ਗੁਲਾਬੀ ਥਾਣਾ ਬਾਈ ਯਾਰ।
ਸਹੀ ਗੱਲ ਆ ਬਾਈ, ਨਾਲੇ ਆਏ ਆ ਵੀ ਸੌਖਾ ਹੋ ਜਾਂਦਾ, ਇੱਕ ਨਹੀਂ ਦੋ ਹੋ ਜਾਣਗੇ।
ਬੋਦੀ ਹੁਣੀ ਬਹੁਤ ਆ ਬੱਚੀ ਦੇ, ਬੋਦੀ ਬਾਦੀ ਬਹੁਤ ਆ ਹੁਣੀ ਬੱਚੀ ਦੇ।
ਸਨੱਖ ਬਣਾ ਦੇਖੋ ਬਾਈ, ਬੱਚੇ 'ਚ ਬੜਾ ਆ ਗਿਆ ਹਨਾ।
ਹਾਂ ਹਾਂਜੀ ਬਾਈ,
ਕੁਆਲਿਟੀ ਹੈ ਜਿਹੜੀ ਬਾਈ ਬੱਚੇ ਦੀ ਇੱਕ ਨੰਬਰ ਆ ਗਈ, ਕਿਉਂਕਿ ਆਏ ਆ ਵੀ ਸਾਂਭਣ ਵਾਲੀ ਚੀਜ਼ ਆ ਗਈ ਗਾਹਾਂ।
ਸਾਂਭਣ ਵਾਲੀ ਚੀਜ਼ ਆ ਬਾਈ ਯਾਰ, ਐ ਨਹੀਂ ਗੱਲ ਕਿਉਂ ਬੱਚੀਆਂ ਤੋਂ ਗਾਵਾਂ ਤਿਆਰ ਹੁੰਦੀਆਂ।
ਸਹੀ ਗੱਲ ਆ। ਤੇ ਅੱਜ ਤੁਸੀਂ ਇੱਕ ਮੁੱਲ 'ਚ ਦੋ ਲੈ ਜਾਓਗੇ।
ਹਾਂਜੀ ਬਾਈ।
ਤੇ ਅੱਗੇ ਬਾਈ 2 ਨੰਬਰ ਤੇ।
ਅੱਗੇ ਬਾਈ ਇਹ 8-10 ਦਿਨ ਵੈੜ ਲੈਂਦੀ ਆ, ਭਾ ਦੇਵਾਂਗੇ ਛੋਟਾ ਜਿਹਾ ਅੱਜ, ਜਿੱਦੇ ਤਿਆਰ ਹੋਈ ਉੱਦੇ ਨਹੀਂ ਮਿਲਦੀ ਇੰਨੇ ਭਾਅ 'ਚ। ਦੁੱਧ ਆਪਾਂ ਬਾਹਲਾ ਨਹੀਂ ਆਂਦੇ ਬਾਈ ਯਾਰ, ਦੂਜਾ ਸੂਆ ਪਲੂਣ ਦਾ 15-16 ਕਿਲੋ ਦੁੱਧ ਦਿੱਤਾ ਵਾ, ਹਜੇ 8-10 ਦਿਨ ਲੈਂਦੀ ਆ।
ਠੀਕ ਆ। ਤੇ HF breed ਆ ਗਈ ਪਿਓਰ ਹੈ ਨਾ।
HF breed ਆ, ਕੱਦ ਉਹਦੇ ਨਾਲ ਵੀ ਥੋੜਾ ਜਿਹਾ ਮੁੱਠੀ ਉੱਚਾ ਹੋਊਗਾ ਬਾਈ ਯਾਰ।
ਸਹੀ ਗੱਲ ਆ, ਉੱਚੀ ਹੋਊਗੀ ਕੱਦ ਕਾਠ।
ਬਾਕੀ ਵੱਡੀ ਬੁੱਢੀ ਬਹੁਤ ਆ, ਥੋੜੀ ਕੱਚੀ ਕੱਚੀ ਆ, ਜੇ ਬੰਦਾ 8-10 ਦਿਨ ਸਾਂਭ ਲੂਗਾ ਜਾ ਕੇ।
ਬਾਕੀ ਲੇਵਾ ਬੜਾ ਕਮਾਲ ਆ ਗਿਆ ਹਨਾ।
ਲੇਵਾ ਬਾਈ ਫਿਟਿੰਗ ਵਾਲਾ ਹੀ ਕਰਨਾ ਜਿੰਨਾ ਕਰਨਾ ਇਹਨੇ, ਐ ਨਹੀਂ ਗੱਲ ਕਿ ਲੇਵਾ ਵੀ ਉਹ ਕਰੂਗੀ, ਫਿਟਿੰਗ ਵਾਲਾ ਲੇਵਾ ਕਰੂ।
ਸਹੀ ਗੱਲ ਆ ਲੈ।
ਸਨੱਖ ਪੁਣਾ ਵੈੜ ਚ ਬਹੁਤ ਆ,
ਬਾਕੀ ਬਾਈ ਜਿਹੜਾ ਥਣ ਆ ਗਿਆ ਬਹੁਤ ਚੰਗਾ, ਪੂਰੀ ਵਿੱਥੀ ਤੇ ਆ ਗਿਆ ਗੁਲਾਬੀ।
ਗੈਪ ਤੇ ਥਣ ਲੱਗਿਆ ਬਾਈ, ਕੁਆਲਿਟੀ ਕੂਲਿਟੀ ਬਹੁਤ ਚੰਗੀ ਆ, ਬਰੀਡ ਦੀ ਕਿਸੇ ਪਾਸੋਂ ਕਮੀ ਨਹੀਂ।
ਸਹੀ ਗੱਲ ਹੈ ਲੈ।
ਭਾ ਜਮਾ ਛੋਟਾ ਦੇਵਾਂਗੇ ਤੋਕੜਾਂ ਵਾਲਾ, ਇਹ ਨਹੀਂ ਗੱਲ ਕੋਈ।
ਕੁਆਲਿਟੀ ਦੇ ਕੀ ਮੁੱਲ ਆ ਫਿਰ ਬਾਈ?
ਮੁੱਲ ਬਾਈ ਇਹਦਾ ਤਿਆਰ ਹੋਵੇ ਤਾਂ 80 85 90 ਜਿੰਨਾ ਮਰਜ਼ੀ ਮੰਗਲਾ, ਜੇ 64,000 ਦੀ ਵੈੜ ਦੇ ਦਾਂਗੇ, 64,000 ਦੀ ਸਿਰਫ ਬਾਈ ਯਾਰ।
ਟੋਟਲੀ? ਚੱਕੋ ਬਾਈ 64,000 ਚ ਤੁਹਾਨੂੰ ਐ ਲਾ ਲਓ ਵੀ ਛੋਟੀ ਜਿਹੀ ਨਹੀਂ ਹੈਗੀ, ਫੁੱਲ ਵੱਡੀ।
ਹਾਂ, ਕੋਈ ਛੋਟੀ ਨਹੀਂ, ਕੋਈ ਬਾਹਲੀ ਲਿੱਸੀ ਪਿੱਕੀ ਨਹੀਂ, ਬਰੀਡ ਵਾਲੀ ਵੈੜ ਆ ਬਾਈ ਯਾਰ।
ਸਹੀ ਗੱਲ ਆ, ਫੁੱਲ ਬਰੀਡ ਬੈੜ ਤੁਹਾਨੂੰ 64 ਦੀ।
ਬਸ 8-10 ਦਿਨ ਇਹ ਸਮਾਈ ਆ, ਉਹੀ ਆ ਬਾਈ ਪੈਣੀ ਯਾਰ। ਭਾਵੇਂ ਦੀ 64,000 ਦੀ ਲੈ ਕੇ ਕੋਈ 75 ਦੀ ਬੰਦਾ ਵੇਚ ਵੀ ਸਕਦਾ, ਜਿੱਦੇ ਤਿਆਰ ਹੋਈ ਉਹਦੇ 75 ਹੀ ਦੇਵਾਂਗੇ ਬਾਈ ਯਾਰ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਜਿੱਦੇ ਹੋ ਗਈ ਤਿਆਰ ਉਹਦੇ ਬਾਈ ਕਹਿੰਦਾ ਆਪਾਂ ਦੇਵਾਂਗੇ 75,000 ਦੀ, ਅੱਜ 64,000 ਦੀ ਜਿਸ ਨੂੰ ਹੋਈ ਆ ਗਈ, ਕਿਉਂਕਿ ਮੁੱਲ ਬਾਈ ਦੇ ਅੱਗੇ ਵੀ ਫਿਕਸ ਹੀ ਹੁੰਦੇ ਹੈਗੇ, ਕਿਉਂਕਿ ਐਡੀ ਵੱਡੀ ਤੇ ਪਲੀ ਵੀ ਵੈੜ ਮੁਸ਼ਕਲ ਆ ਮਿਲਣਾ ਕਿ ਨਹੀਂ ਬਾਈ?
ਹਾਂਜੀ ਬਾਈ, ਕੋਈ ਛੋਟੀ ਨਹੀਂ, ਲੰਮੀ ਲੰਮੀ ਬਹੁਤ ਆ ਬਾਈ ਯਾਰ।
ਸਹੀ ਗੱਲ ਆ। ਬਾਕੀ ਥਣਾ ਦਾ ਸਾਈਜ਼ ਬਹੁਤ ਚੰਗਾ ਆ ਗਿਆ, ਲੇਵਾ।
ਹਾਂਜੀ ਬਾਈ, ਬਾਕੀ ਇਹ ਸੋਹਣੇ ਲੱਗਣਾ ਟਾਈਮ ਆਉਣੇ ਆ ਬਾਈ ਵੈੜ।
ਬਾਕੀ ਲੇਵਾ ਦੇਖੋ ਬਾਈ ਬੜਾ ਕਮਾਲ ਦਾ, ਬਲ ਢਿੱਲਾਂ ਹਜੇ ਸਾਰੀਆਂ ਪਈਆਂ, ਜਦੋਂ ਕੱਢੂਗੀ ਨਾ ਮੈਂ ਕਹਿਣਾ ਫਸ ਕੇ ਖੜੂ ਬਾਈ ਹਨਾ।
ਹਾਂਜੀ ਬਾਈ, ਫਾਸ ਫਾਸ ਤੁਰੂ ਬਾਈ, ਫਿਟਿੰਗ ਵਾਲਾ ਆਰਡਰ ਕੱਢਣਾ ਯਾਰ ਜਿੰਨਾ ਕੱਢੂਗੀ।
ਸਹੀ ਗੱਲ ਆ। ਤੇ ਮੁੱਲ ਵੀ ਜਮਾ ਜਿਹੜਾ ਬਈ ਫਿਕਸ ਹੀ ਆ, ਲੈਣ ਦੇਣ ਵਾਲਾ ਮੁੱਲ ਹੀ ਹੈਗਾ, ਕਿਉਂਕਿ ਐਡੀ ਵੈੜ ਆ।
ਹਾਂਜੀ ਬਾਈ।
ਦੇਖੋ ਥਣਾਂ ਦੀ ਕੁਆਲਿਟੀ ਦੇਖੋ, ਸਾਈਜ਼ ਚੈੱਕ ਕਰੋ, ਕੱਦ ਕਾਠ ਦੀ ਨਹੀਂ ਛੋਟੀ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ ਜਾਂ ਬਰੀਡ ਦੇਖੋ ਪਹਿਲਾਂ ਤਾਂ।
ਹਾਂਜੀ ਬਾਈ, ਪੰਜਾਹ ਪੰਜਾਹ ਦੀਆਂ ਤੋਕੜਾਂ ਵਿਕੀ ਜਾਂਦੀਆਂ ਬਾਈ ਯਾਰ, ਤੋਕੜਾ ਤੋਕੜਾ ਗੱਭਣਾ 50 50 55 55 ਦੇ ਵਿਕੇ।
ਬਾਕੀ ਫੇਸ ਵਗੈਰਾ ਬੜਾ ਪਿਆਰਾ ਆ ਗਿਆ ਬਾਈ ਹਨਾ, ਸੋਹਣੀ ਲੱਗਣ ਵਾਲੀ ਚੀਜ਼ ਆ ਗਈ ਅਸਲ ਵਿੱਚ।
ਬਹੁਤ ਪਿਆਰਾ ਬਾਈ ਜਿੰਨਾ ਕਹਦੇ ਯਾਰ, ਸੋਹਣੇ ਲੱਗਣ ਵਾਲੇ ਦਿਨ ਤਾਂ ਬਾਕੀ ਅਜੇ ਆਉਣੇ ਆ, ਬਾਕੀ ਘਰੇ ਖੜਾ ਵੀ ਡੰਗਾ ਸੋਹਣਾ ਲੱਗੂ ਯਾਰ। ਬਾਕੀ ਅਜੇ ਵਹਿ ਡਾਂਗਾ ਥੋੜਾ ਬਰੀਕ ਬਰੀਕੀਆਂ 'ਚ ਬਹੁਤ ਆ ਵੈੜ।
ਸਹੀ ਗੱਲ ਆ ਬਾਈ। ਤੇ ਐਤਕੀ ਕਿੰਨਾ ਕੁ ਦੁੱਧ ਦੇ ਦੂ?
ਐ ਤੇ ਬਾਈ 15-16 ਪਲੱਸ ਕੱਢੂ, ਆਪਾਂ ਕੋਈ 20 ਨਹੀਂ ਆਂਦੇ ਯਾਰ, ਕੋਈ 20 ਵੀ ਕੱਢ ਸਕਦੇ, ਇਹਨਾਂ ਦਾ ਕਰਮ ਵਾਲਿਆਂ ਦਾ ਕੀ ਪਤਾ ਬਾਈ ਯਾਰ।
ਠੀਕ ਹੈ।
ਪਰ 15 14 16 ਕਿਲੋ ਨਾਰਮਲ ਦੁੱਧ ਕੱਢੀ ਜਾਣਾ ਬੈਠ ਦੇਣਾ ਚਾਹੀਦਾ ਬਾਈ, ਇਹਨੇ ਨਾ ਦਿੱਤਾ ਫਿਰ ਕੋਈ ਦਿੰਦੀ ਵੀ ਨਹੀਂ ਯਾਰ।
ਸਹੀ ਗੱਲ ਆ। ਹਨਾ ਬਾਕੀ।
ਬਾਕੀ ਇਹ ਭਾਅ ਨਹੀਂ ਮਿਲਦਾ ਜਿੱਥੇ ਮੈਂ ਤੂੰ ਵੀ ਰੋਜ਼ ਹੀ ਬਾਈ ਵੀਡੀਓ ਬਣਾਉਣਾ ਕਿ ਇਹ ਜਿਹਾ ਭਾਅ ਅਗਲਾ ਤੋਕੜਾ ਵੇਚੇ ਦਾ ਇੰਨੇ 70 70 ਦੀਆਂ ਬਾਈ ਯਾਰ।
ਸਰੀਰ ਆ ਜਿਵੇਂ ਬਾਈ, ਕੱਦ ਕਾਠ। ਸਹੀ ਗੱਲ ਆ ਬਾਈ।
ਬਾਕੀ ਚੀਜ਼ ਆ ਬਾਈ ਯਾਰ, ਆਪਾਂ ਤਾਂ ਭਾਅ 'ਚ ਡੰਗਰ ਹੁੰਦੇ, ਆਪਾਂ ਤਾਂ ਭਾਅ ਨਾ ਦੇਣਾ ਹੁੰਦਾ।
ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ ਆ ਗਈਆਂ ਲੈ।
ਨਾੜਾ ਨੂੜਾ ਫੁੱਲ ਆ ਬਾਈ, ਇਹ 10 ਦਿਨ ਸੇਵਾ ਹੀ ਭਾਲਦੀ ਹੈ ਬਸ।
ਸਹੀ ਗੱਲ ਆ, ਸੇਵਾ ਬਾਈ ਜੇ ਫੀਡ ਫੂਡ ਚੰਗੀ ਪੈ ਗਈ ਨਾ, ਚੰਗੀ ਉਤਰਨਾ ਕਿ ਨਹੀਂ।
ਹਾਂ, ਚੰਗੀ ਉਤਰਨਾ ਬਾਈ ਯਾਰ, ਨਸਲ ਵਾਲੀ ਬੱਚੀ ਹੈ, ਕਿਹੜਾ ਕੋਈ ਦੋਗਲੀ ਹੈ।
ਸਹੀ ਗੱਲ ਆ ਬਾਈ।
ਹਾਂ, ਬਾਕੀ ਗਰਮੀ ਗੁਰਮੀ ਭੋਰਾ ਨਹੀਂ ਮੰਨਣ ਵਾਲੀ।
ਠੀਕ ਆ।
ਹਾਂਜੀ ਬਾਈ।
ਗਰਮੀ ਬਾਈ ਕਹਿੰਦਾ ਬਿਲਕੁਲ ਨਹੀਂ ਮੰਨਣ ਵਾਲੀ।
ਵੀ ਅਗਲਾ ਕਹਿੰਦਾ ਨਸਲ ਵਾਲੀ ਹੌਂਕਦੀ ਆ ਪੂਰਾ, ਗਰਮੀ ਗੁਰਮੀ ਨਹੀਂ।
ਮੌਜ ਨਾਲ ਖੜੀ ਆ ਨਾ।
ਹਾਂਜੀ ਬਾਈ, ਪੱਖਾ ਵੀ ਹੈ ਨਹੀਂ ਉੱਤੇ।
ਪੱਖਾ ਵੀ ਹੈ ਨਹੀਂ ਬਾਈ ਉੱਤੇ, ਮੌਜ ਨਾਲ ਖੜੀ ਹੈਗੀ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।